ਪਾਣੀ ਪਾਉਣੇ ਆ।
ਹੋਰ ਠੰਡਾ ਹੁੰਦਾ ਹੈ ਨਾ।
ਹਾਂ, ਤੇ ਉਹ ਉਦੋਂ ਵੜ ਕੇ ਸੈੱਟ ਜੇ ਹੋ ਜਾਂਦਾ ਸਰੀਰ। ਫੇਰ ਤਾਂ ਐ ਹੁੰਦਾ ਵੀ ਪਾਈ ਜਾ ਕੇ ਪਾਣੀ।
ਆਹੋ ਹੈ। ਠੀਕ ਕਹਾਂ ਹੋ
ਤਾਂ ਬਾਲਟੀ ਸ਼ਾਵਰ ਤਾਂ ਨਹੀਂ ਹੈ ਨਾ?
हाँ, हमू अब हमू हमू इतने ही में गए जे भाग।
ਕਿੱਥੇ?
ਨਹੀਂ ਗੀ।
ਹੈਗੀ ਆ, ਬਸ ਕੱਪੜੇ ਧੋਤੇ ਬਾਲਟੀ ਦਾ ਹੈ।
ਨਹੀਂ ਨਹੀਂ, ਜਿੱਥੇ ਆਪਾਂ ਨਹਾ ਕੇ ਆਏ ਆ ਪਹਿਲਾਂ।
हाँ।
ਉੱਥੇ ਟੁੱਟ ਗਈ।
ਨਹੀਂ, ਉੱਥੇ ਇੱਥੇ ਨਹਾ ਲਈ ਇਕੱਲਾ, ਉੱਥੇ ਤਾਂ ਨਹਾਉਣ ਦਾ ਸਵਾਦ ਹੀ ਨਹੀਂ ਆਉਂਦਾ।
हाँ हाँ, तो आवा, ठीक है, आवा जटा दे।
ਉੱਥੇ ਚਲੇ ਜਾਵਾਂਗੇ ਹਨਾ, ਖੁੱਲੇ ਜਿਹੇ ਚ ਵਧੀਆ ਏ।
ਆ ਭਾਂਡਿਆਂ ਦੀ ਆ ਪਹਿਲਾਂ ਉੱਥੇ ਨਾ ਆਵਾਂਗੇ ਗੁਰਦੁਆਰੇ ਵਾਲੇ ਤੇਰੇ ਨਾਲ
ਨਹੀਂ, ਉੱਥੇ ਵਧੀਆ ਏ ਖੁੱਲੇ ਜਿਹੇ। ਹਾਂ।
ਸੈੱਟ ਕਰਕੇ ਰੱਖੀ ਪਾਉਣ ਵਾਲੀ ਤਾਂ ਚੱਲ ਕੋਈ ਨੀ, ਜੇ ਸੁੱਕ ਗਏ ਹੋਏ ਤਾਂ ਨੀਚੇ ਕਰ।
ਅੱਛਾ, ਅਸੀਂ ਕਹਿੰਦੇ ਸੁੱਕ ਜਾਣਗੇ, ਅਸੀਂ ਵੀ ਦੋ ਤਿੰਨ ਸੂਟ ਧੋਣੇ ਆ, ਲਿਆ ਕੇ ਧੋ ਦਿਓ।
ਉਹ ਤਾਂ ਉੱਥੇ ਸੁੱਕਦੇ ਹੋਣਗੇ।
ਸੁੱਕ ਗਏ ਹੋਣਗੇ ਉਹਦਾ।
ਤਾਂ ਤਾਂ ਮੈਲ ਤਾਂ ਕੱਢਣੀ ਨੀ ਮੁਸ਼ਕਿਲ ਕੱਢਦਾ ਤੇਰਾ।
ਉਹੀ ਲਖਵਿੰਦਰ ਤਾਂ ਜਾ ਕੇ ਤਾਂ ਧੋਣੀ ਪੈਣੀ, ਉਵੇਂ ਗੰਦੇ ਜੇ ਟ੍ਰੇਨ ਵਾਲੇ ਵਾਲੇ ਗੰਦੇ ਸੀ। ਮੈਂ ਕਿਹਾ ਚਾਰ ਦਿਨਾਂ ਚ ਤਾਂ ਜਮਾਂ ਹੀ ਆਏ ਹੋਊ, ਘਰ ਜਾ ਕੇ ਸੱਟ ਹੀ ਦੇਗੀ, ਰੱਖਣ ਵਾਲੇ ਤਾਂ ਰਹਿਣੇ ਨੀ। ਪਸੀਨਾ ਜਿਹਾ ਨਿਕਲ ਜੂ ਬਸ। ਜਿੱਥੇ ਭਈਏ ਬਹਿ ਜਾਣ ਕਿਤੇ ਆਪਾਂ ਬਹਿ ਜਾਈਏ, ਉੱਥੇ ਤਾਂ ਹੀ ਹੋਣਾ।
ਗੌਰ ਬਾਤ ਤੋਂ ਇੱਧਰ ਦੇਖ ਲੈ, ਹਜ਼ਾਰਾਂ ਕਿੱਲਾ ਵਿਹਲਾ ਹੀ ਪਿਆ ਹੈਂ। ਇੱਧਰ ਮੈਂ ਹਜ਼ਾਰਾਂ ਕਿੱਲਾ ਵਿਹਲਾ ਹੀ ਪਿਆ ਲੈ। ਨਦੀਆਂ ਨੂਦੀਆਂ ਆਪਣੇ ਆ।
ਆਪਾਂ ਹੀ ਇੱਧਰ ਖੇਤੀ ਕਰਨ ਲੱਗ ਜੀਏ ਜਿੰਨਾ ਮਰਜ਼ੀ।
ਵਾਧੂ ਬਾ ਬਾਹ ਲਵਾ ਪੈ ਪਾਲੀ ਪਾਲੀ।
ਇੱਧਰ ਟਰੈਕਟਰ, ਸਹੀ ਗੱਲ ਆ, ਉਹ ਦੂਰ ਦੂਰ ਤੱਕ ਕੁਝ ਵੀ ਨਹੀਂ ਦੀਂਦਾ ਜਿੱਥੋਂ ਤੱਕ ਆਪਣੀ ਨਿਗਾਹ ਜਾਂਦੀ ਆ।
ਹਾਂ,
ਹੋਰ
ਇਹਨਾਂ ਲੋਕਾਂ ਕੋਲੇ ਪੈਸਾ ਹੈ ਨਹੀਂ ਨਾ, ਆਪਣੇ ਲੋਕਾਂ ਕੋਲੇ ਪੈਸਾ ਹੈਗਾ।
ਇੱਕ ਮੋਟਰਾਂ ਦੇ ਸਾਧਨ ਨਹੀਂ ਸਿੰਦੇ।
ਉਹ ਵੀ ਲਾ ਲੈਣਗੇ ਆਪਣੇ ਤਾਂ।
ਉਹ ਆਪਣੇ ਤਾਂ ਹੈ ਨਾ ਮੋਟਰ ਦਾ।
ਇਹ ਆਪਣੇ ਤਾਂ ਲਾ ਲੈਣਗੇ, ਉਹ ਇੱਧਰ ਵੀ ਸਾਧਨ ਮੋਟਰਾਂ ਦੇ।
ਲੱਗ ਤਾਂ ਜਾਣਗੇ ਇੱਧਰ ਮੋਟਰਾਂ।
ਹਾਂ।
एक महीने के बाद जो नीचे सीढ़ी देखे ना, वो नीचे भी रोड इतना ही चौड़ा रोड रोड बन रहा है गंगा किनारे नीचे नीचे
हाँ हाँ हाँ,
जो रोड गंगा।
आ जाता पानी वो तो बहुत ऊंची उसके तो जाता।
ਫਰੀ ਹੋ ਗਿਆ। ਨਹੀਂ, ਤੂੰ ਫਰੀ ਹੋ ਜਾ, ਇਹਨੂੰ ਗੁਰਲੀਨ ਨੂੰ ਬਚਾ ਲੈਣੀ ਫਿਰ ਇੱਧਰ ਨੂੰ ਆ ਜਾ, ਮੇਰੇ ਨੂੰ ਲੱਗੀ ਤਾਂ ਅੱਗੇ ਹੋ ਜਾ।
ਹੁਣ ਲੋਟ ਆ।
ਇਹ ਕਰ
ਹੋ ਜਾ
ਨਹੀਂ, ਬਸ ਮੈਂ ਤਾਂ ਠੀਕ ਆ ਹੈਗਾ ਹੋ
ਲੋਟ। ਨਹੀਂ ਨਹੀਂ, ਬਸ ਠੀਕ ਹੈ।
ये है कि इसका पिलर डूब जाता है, पिलर इसका डूब जाएगा।
पिलर डूब जाएगा।
ਇਹ ਸਹੀ ਤਾਂ ਤੈਨ ਨਾਲ ਹੀ ਆ।
ਮੈਂ ਨਾਲ ਹੀ ਸਹੀ ਗੱਲ ਆ। ਦੇਖਿਆ ਆਪਾਂ ਸਿੱਧੇ ਆ।
ਚੱਲ ਚੱਲ ਚੱਲ, ਧੱਕੇ ਨਾਲ ਹੀ ਬੈਠ।
ਇੱਥੇ ਪੈ
ਆ ਕੀ ਆ? ਆ ਤਾਂ ਚਲ ਮੂਹਰੇ ਆ ਜਾਂਦੇ ਜਵਾਕ ਤਾਂ ਤਿੰਨ ਤਾਂ ਫਿਰ ਵੀ ਮੂਹਰੇ ਆ ਜਾਂਦੇ, ਪਿੱਛੇ ਤਿੰਨ ਹੀ ਬੈਠਦੇ ਆ।
ਸੱਤ ਆ ਗਏ।
ਉੱਥੇ ਪਿਆ ਪਿਛਲੇ ਪਾਸੇ ਕੈਮਰਾ ਦਾ ਬਸ ਆ ਆ ਤੁਸੀਂ ਸੌਕਸ ਦਾ ਬੈਠ।
ਆ ਤਾਂ ਵੀਡੀਓ
ਵੀ ਇਹਦਾ ਬੈਲੈਂਸ ਬਣਾਇਆ ਵਾ, ਇਹ ਆਟੋਮੈਟਿਕ ਉੱਤੇ ਖੜ ਆ ਵੀ ਜਾਂਦਾ ਕਰੰਟ ਤੁਹਾਨੂੰ। ਆ ਦੇਖੀ ਹੁਣ, ਵੇਖ, ਆ ਵੇ ਕਰੰਟ, ਕਿਉਂਕਿ ਜਿੱਥਾ ਕਿ ਛੋਟਾ ਉੱਥੇ ਜਾ ਕੇ ਜਾਂਦਾ, ਜਦੋਂ ਆਪਾਂ ਚੌੜਾ ਹੋ ਜਾਂਦਾ ਇਹ ਤੋਂ ਕਰੰਟ ਆਉਣਾ ਹੋ ਜਾਂਦਾ। ਇਹ ਚ ਕੀ ਹੈਗਾ?
ਆ ਚੱਲਦਾ ਇਹ ਰੱਖੇ ਦਾ।
ਇਹਦੀ ਨਹੀਂ ਕੋਈ ਸਮਝ ਲੱਗੀ। ਆ ਚੂਹਾ ਭੱਜਦਾ ਇਹਦੇ ਚ।
ਕਦੇ ਵੀ ਬਾਹਰ
ਸਾਈਡ ਤੋਂ ਸਾਈਡ ਤੋਂ ਲਾ
ਸਾਈਡ ਤੋਂ ਨੀ ਪਤਾ ਲੱਗਿਆ। ਥੱਲੇ ਕਰ ਲਓ ਜੀ। ਹੁਣ ਫੇਰ ਕਰ।
ਜਿਮ ਬਾ ਲਓ ਜੀ ਕਰ ਹੁਣ।
ਚਲੋ। ਫੜ ਗਿਆ।
ਤੁਰੇ ਜਾਂਦੇ ਨੂੰ ਉਧਰ ਸੋਚ ਰੱਖੋ।
ਇਹ ਅੱਡੋ ਦੇਖਦਾ ਨਾ। ਆ ਵੇ, ਉਹੀ ਸੇਮ ਚੀਜ਼ ਤੇ ਇੱਥੇ ਹੋਰ ਦੱਸਦਾ। ਆ ਇੱਥੇ ਪੰਛੀ ਦਾ ਇਹਦਾ।
ਇੱਧਰ ਬੈਠੇ ਹੋ ਤੁਸੀਂ, ਇੱਧਰ ਦੀ ਬਣਾ ਪਾਈ ਦਾ ਜਦੋਂ।
ਇੱਧਰ ਦੀ। ਆ ਇੱਧਰ ਦੇਖ ਲਓ, ਫਿਰ ਇੱਧਰ ਤੁਰੇ ਜਾਵਾਂਗੇ। ਆ ਕੀ ਆ, ਇਹਦੇ ਚ ਕੀ ਆ? ਇਸ ਪੱਖਾ ਘੁੱਟਦਾ ਵਾ, ਪੱਖਾ ਆ ਵਿੱਚ।
ਇਹ ਉਹ ਕੀ ਆ ਡੈਡੀ ਉਹਦੇ?
ਉਹ ਪਤਾ ਉਹ ਬਣੂਗਾ ਇਹ ਤੇ ਕੋਈ ਬਣੂਗਾ ਉੱਥੇ। ਬੰਦ ਪਿਆ। ਇੱਥੇ ਦੇਖੀ ਆ, ਦੇਖੀ ਆ, ਇੱਥੇ ਕੀ ਬਣਦਾ ਹੈ।
ਉਹ ਤੇ ਦੇਖੀ ਆ। ਇਹ ਕੀ ਪਾਇਆ ਵੇ ਵਿੱਚ? ਕੀ ਪਾਇਆ ਵੇ?
ਉਹ ਇਹ ਚ ਦੇਖਿਆ ਜਾਂਦਾ।
ਇਹ ਵਿੱਚ ਕੀ ਪਾਇਆ ਵੇ?
ਪਾਰਾ। ਟਕਾਈ ਰੱਖ ਇਹਨੂੰ। ਆਪਾਂ ਕਰ ਦਾਂਗੇ ਫੇਰ ਇਹਨੂੰ ਦੂਜੇ ਲੋਟ ਕਰਦੇ ਤੇ ਪਾਣੀ ਫੇਰ ਉਵੇਂ ਹੋ ਜੂਗਾ ਜੀ। ਪਾਣੀ ਉਵੇਂ ਆ, ਥੱਲੇ ਵਾਲਾ ਥੱਲੇ ਵਾਲਾ ਥੱਲੇ ਹੋ ਜੂ, ਤਾਂ ਵਾਲਾ ਤਾਂ ਹੋ ਜੂਗਾ।
ਆ ਦੇਖੀ ਕਿਉਂ ਅੱਡ ਅੱਡ ਉਵੇਂ ਹੋ ਗਿਆ ਪਾਣੀ।
ਅੱਡੋ ਅੱਡ ਹੋ ਗਿਆ।
ਹੈਲੋ।
ਆਏ ਨਹੀਂ ਆਇਆ ਵੀ।
ਆ ਕੀ ਲਿਖਿਆ ਹੋਇਆ?
ਇਹ ਗੱਲ ਹੀ ਕਰਦਾ ਕੱਲਾ।
ਆ ਕੀ ਲਿਖਿਆ ਹੋਇਆ?
ਗੁਰਲੀਨ, ਤੂੰ ਕਰਾਉਣੇ ਫੋਟੋ? ਹਾਂ, ਖੜ ਜਾ।
ਜਾਂਦਾ ਹੀ ਨਹੀਂ, ਜਾਂਦਾ ਹੀ ਨਹੀਂ। ਬਾਲ ਮੋਟੀ ਲਾਈ।
ਤੁਸੀਂ ਵੀ ਖੜ ਜਾਓ। ਕੀ ਆ ਜੀ?
ਨਹੀਂ ਨਹੀਂ,
ਇੱਧਰਲੀ ਜਸਮੀਨ ਉਧਰ ਖੜੀ ਪਰਲੇ ਚ।
ਜਵਾਕਾਂ ਤਾਂ ਸਾਰੇ ਖਿੱਚ ਸਕਦੇ ਆ।
ਕਿਹੜੀ ਦੇ ਕਿਵੇਂ ਆਏ ਆਏ ਇੱਥੇ ਪਾਉਣਾ ਸੀ ਨਾ।
ਆ ਜੈਸਮੀਨ ਹੋਰੇ ਕਹਿੰਦੇ ਨੇ ਦੁਕਾਨ ਤੇ ਉਹ ਵਿੱਚ ਖੇਡੀ ਜਾਂਦੇ, ਦੇਖਿਆ ਹੋਵੇ।
ਹਾਂ।
ਓਏ ਆ ਜਾ ਲੱਖੋ, ਇੱਧਰ ਦੇਖ ਲੈ, ਆ ਜਾ, ਆ ਜਾ ਉੱਥੇ ਪਤਾ ਇੱਧਰ ਦੇਖਿਆ ਕਿ ਆ ਜਾ, ਇੱਧਰ ਹੋਰ ਦੇਖਣਾ। ਆਓ, ਆ ਜਾ, ਇੱਧਰ ਦੇਖ ਲਈਏ, ਇੱਧਰ ਵੀ ਹੋਰ ਹੋਊ। ਹੋ ਬਸ ਠੀਕ ਹੈ।
ਓਏ ਓਏ, ਰਹਿਣ ਦੇ, ਰਹਿਣ ਦੇ, ਮੈਨੂੰ ਸਾਹਮਣੇ ਦਿਸ ਜਾਂਦਾ ਸਕਰੀਨ ਤੇ।
ਆ ਨਾ ਕਰ, ਆ ਇੱਧਰ ਨੂੰ ਆ ਜਾ। ਜੀਭ ਨਹੀਂ ਲਾਈ, ਗੰਦਾ ਨਾ ਲਾਈ, ਉਰੇ ਨੂੰ ਆ ਜਾ, ਇਹਨੂੰ ਆ ਆ ਚ ਕੀ ਦਾ ਹੂੰ ਮਗਰ ਨੂੰ, ਮਗਰ ਨੂੰ, ਮਗਰ ਨੂੰ, ਮਗਰ ਨੂੰ ਕਿਤੇ ਜਾਓ। ਚੱਲ ਗਾਂਹ ਲੈ ਕੇ ਵੀ ਇਹ ਚ ਕਿਵੇਂ ਲੱਗਦਾ? ਮਗਰ ਨੂੰ, ਮਗਰ ਨੂੰ, ਪਿੱਛੇ ਨੂੰ।
ਜਾਓ ਜਾਓ, ਐਕਸਕਿਊਜ਼ ਮੀ, ਜਾਓ ਪਲੀਜ਼, ਪਲੀਜ਼ ਜਾਓ। ਅੰਕਲ ਹਟੇਗਾ।
ਸੀਸਾ।
ਦੋਨਾਂ ਸ਼ੀਸ਼ੇ 'ਚ ਵੱਜ ਜਗੇ।
ਨਹੀਂ, ਹੱਥ ਰੱਖੋ ਮੂਹਰੇ ਹੱਥ।
ਫੋਟੋ ਕਰਵਾਉਣੀ ਹੈ ਵਿੱਚ
ऐसी फाइट हो दिख गया। अरे वो कमला दिख रही है।
ਇਹ ਤਾਂ ਫੋਟੋ ਤਾਂ ਸੱਚ ਬਾਹਰੋਂ ਹੀ ਹੋ ਜੂਗਾ ਨਾ।
कमला दिख रही है। स्किप कर, स्किप। तू स्किप कर। अरे अरे, वो कमला दिख रही है।
ਕਿੱਧਰ ਖੜੇ?
ਰੋਣ ਲੱਗ ਗਿਆ। ਕੁੜੀਆਂ ਕਿੱਥੇ ਆ? ਉਹ ਜਾਂਦੀਆਂ ਅੱਗੇ, ਪਤਾ ਨਹੀਂ ਕਿੱਥੇ ਫਿਰਦੀਆਂ। ਗੌਰਵ ਨਾਲ ਆ ਜਾ।
ਨਾਲੇ ਜੀ ਡਰ ਲੱਗਦੇ। ਟੋਟੋ ਕੇ ਦੇਖਣਾ ਪੈਂਦਾ ਕਿੱਧਰ ਨੂੰ।
ਗੌਰਵ ਲੜਦੀਆਂ।
ਯੈਸ, ਆਪਾਂ ਵਾਜੋ।
ਯਾਰ ਕਿੱਥੇ ਆ?
ਸ਼ੀਸ਼ਾ ਓਏ, ਇੱਧਰ ਵੀ ਸ਼ੀਸ਼ਾ, ਕਿੱਧਰ ਆ ਗਿਆ?
ਆ ਇੱਧਰ ਬਾਹਰ ਨਿਕਲਿਆ ਜੀ।
ਇੱਧਰ ਆ। ਉਰੇ ਆ ਜਾ, ਉਰੇ ਪਿੱਛੇ ਪਿੱਛੇ ਆਓ, ਬੈਕ ਬੈਕ ਆ ਜਾ।
ਉਹ ਇੱਧਰ ਨਿਕਲ ਜਾਂਗੇ ਜੀ।
ਗੌਰਵ ਆ ਜਾ।
ਯਾਰ ਬਾਤ ਤੇਰਾ ਮਾਮਾ ਦਾ। ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਕੀ ਆ?
ਪਿੱਛੇ ਦੀ ਆ ਜਾ।
ਲੈ ਚੱਲ।
ਬਾਹਰ ਨਿਕਲ, ਜਵਾਕਾਂ ਨੂੰ ਦੇਖ ਕੇ ਹਾਏ ਪੰਗਾ ਹੀ ਲੈ ਲਿਆ। ਹਾਏ।
ਹਾਏ ਹਾਏ।
ਹਾਏ ਕਾਹਦੀ ਹੋਰ। ਗੌਰਵ ਕਿੱਥੇ ਫਿਰਦਾ? ਇੱਧਰ ਇੱਧਰ ਨਾ ਤੂੰ ਮੇਰੇ ਹੱਥ ਬਣਾ।
ਉਹ ਚੱਲੀ ਜਾ, ਤੁਰਿਆ ਚੱਲ, ਡਰਦੀ ਕਾ ਤੂੰ, ਚੱਲ।
ਗੌਰਵ, ਔਨ ਕਰ ਵੀਡੀਓ, ਲਾਈਟ ਔਨ ਕਰ।
ਵਧੀਆ ਇੱਥੇ
तो चाहे तो पता चला।
ਬਸ।
ਬੱਸ ਦਾ ਹੈਗੀ ਆ ਬਾਹਰ ਆ ਜਾ।
इधर इधर इधर, ये उधर चलो ना उधर।
ਕਈ ਆ ਕੰਮ ਇਹ ਤਾਂ। ਭੈੜਾ ਹੀ ਹੈਗਾ।
ਅਰੇ ਤਾਂ ਇੱਧਰ ਕਰ ਆ ਕੈਮਰੇ ਨੂੰ ਜਾ ਕੇ ਕਰ ਆ ਕਰੀ ਜਾਂਦਾ। ਉਹ ਜੈਸਮੀਨ ਕਿੰਨਾ ਜ਼ਿਆਦਾ ਤੇਜ਼ ਹੋ ਗਿਆ, ਚੜ੍ਹ ਤਾਂ ਉਹ ਹੀ ਕਰੀ ਜਾਂਦਾ। Slow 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 motion ਚ ਕਰ, ਹੌਲੀ ਹੌਲੀ, ਜਸਟ ਲਾਈਕ ਅ ਕਲਾਈਂਬ। ਆ ਜਾ, ਇਹ ਤੁਹਾਡਾ ਵੀ ਉਹ ਖਰਾਬ ਕਰਦਾ। ਚੱਲ ਹੁਣ।
ਜਿਵੇਂ ਐਂ ਡਿੱਗਦੇ ਨਹੀਂ ਹੁੰਦੇ, ਐਂ ਕਰਕੇ ਤੌਲ ਕੇ ਡਿੱਗਦੇ ਨੇ ਐਂ ਕਰਕੇ।
ਯਾਰ ਤੇ ਮੂਹਰੇ ਬਾਹਰ ਕਰਕੇ ਦੇਖ ਕਿੱਦਾਂ ਲੱਗਦਾ। ਸਾਈਡ ਤੇ, ਸਾਈਡ ਤੇ, ਸਾਈਡ।
ਓਏ ਰਹਿਣ ਦੇ, ਇਹ ਤਾਂ ਗਰਮੀ ਦਾ ਹੀ ਆ।
ਤੇ ਮੇਰੇ ਤੋਂ ਉਹਨਾਂ ਨੂੰ ਛੱਡ ਕੇ ਮੁੜੇ ਸਵੇਰੇ ਦੇ ਉੱਤੇ ਵਾਲੇ ਝੂਲ ਗਏ।
ਆਹੋ। ਕਹਿੰਦੇ ਚੜਾ ਕੇ ਲੈ ਜਾਓ, ਤੁਸੀਂ ਨਹੀਂ ਜਾਓ।
ਉਹਨਾਂ ਨੂੰ ਤਾਂ ਚੀਕਾਂ ਹੀ ਛੱਡਦੇ ਨੇ ਅੰਦਰ।
ਛੱਡ ਕੇ ਤੁਰ ਗਿਆ।
ਦਾਣੇ ਪਾਣੀ ਦੀ ਗੱਲ ਆ ਤੇ ਕਿਸਮਤ ਦੀ। ਆਪਾਂ ਕਿਤਾ ਸੋਚਿਆ ਹੋਊਗਾ ਵੀ ਸੋਇਆ ਆਹ ਕਿਤੇ ਦੇਖਾਂਗੇ ਹਨਾ।
ਆਉਂਦਾ ਵੀ ਨਹੀਂ।